ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ, ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਾਂਗਰਸ ਦੇ ਵਿੱਚ ਧੜੇਬੰਦੀ ਕੋਈ ਨਵੀਂ ਗੱਲ ਨਹੀਂ ਹੈ। ਇੱਥੋਂ ਤੱਕ ਵੀ ਕਿਹਾ ਜਾਂਦਾ ਹੈ ਕਿ ਜਿਹੜੀ ਹਾਈ ਕਮਾਨ ਹੈ ਪਾਰਟੀ ਦੀ, ਉਹ ਆਪ ਹੀ ਸੂਬੇ ਦੇ ਵਿੱਚ ਵੱਖ-ਵੱਖ ਧੜਿਆਂ ਨੂੰ ਥਾਪੜਾ ਦੇ ਕੇ ਰੱਖਦੀ ਹੈ ਤਾਂ ਕਿ ਉਹਨਾਂ ਦੀ ਪੁੱਛ ਪੜਤਾਲ ਬਣੀ ਰਹੇ। ਜਦੋਂ ਧੜੇ ਆਪਸ ਵਿੱਚ ਲੜਦੇ ਹਨ ਤਾਂ ਫਿਰ ਫੈਸਲੇ ਲਈ ਜਾਂ ਫਿਰ ਸੁਲ੍ਹਾ ਸਫਾਈ ਦੇ ਲਈ ਹਾਈ ਕਮਾਨ ਕੋਲ ਹੀ ਜਾਂਦੇ ਨੇ ਤੇ ਹਾਈ ਕਮਾਨ ਹੀ ਉਹਨਾਂ ਦੇ ਆਪਸ ਦੇ ਵਿੱਚ ਫੈਸਲਾ ਕਰਾਉਂਦਾ ਹੈ। ਹਾਈ ਕਮਾਨ ਦੀ ਜਿਹੜੀ ਚੜ੍ਹਤ ਹੈ, ਉਹ ਬਣੀ ਰਹਿੰਦੀ ਹੈ। ਪਰ ਇਸ ਦੇ ਨਾਲ ਜਿਹੜਾ ਹੇਠਾਂ ਸੰਗਠਨ ਦਾ ਬਹੁਤ ਨੁਕਸਾਨ ਹੋ ਜਾਂਦਾ ਹੈ। ਜਿਹੜੀ ਧੜੇਬੰਦੀ ਹੈ, ਉਹਦੇ ਨਾਲ ਜਿਹੜੀ ਇਲੈਕਟੋਰਲ ਪ੍ਰੋਸੈਸ ਹੈ, ਵੋਟਾਂ ਦੀ ਜਿਹੜੀ ਗੱਲ ਹੈ, ਉੱਥੇ ਪਾਰਟੀ ਦਾ ਨੁਕਸਾਨ ਹੁੰਦਾ ਹੀ ਹੁੰਦਾ ਹੈ। ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਜਾਣ ਤੋਂ ਬਾਅਦ ਕੋਈ ਵੀ ਇੱਕ ਅਜਿਹਾ ਮਜ਼ਬੂਤ ਚਿਹਰਾ ਉੱਭਰ ਕੇ ਸਾਹਮਣੇ ਨਹੀਂ ਆ ਸਕਿਆ ਹੈ ਜਿਹੜਾ ਅਨਡਿਸਪਿਊਟਡ ਤਰੀਕੇ ਨਾਲ ਪਾਰਟੀ ਦੀ ਅਗਵਾਈ ਕਰ ਸਕੇ, ਜਿਵੇਂ ਕਿ ਕੈਪਟਨ ਦੇ ਸਮੇਂ ਹੁੰਦਾ ਸੀ। ਉਦੋਂ ਦੂਸਰੀ ਕਤਾਰ ਦੇ ਲੀਡਰ ਤਾਂ ਬਹੁਤ ਹੁੰਦੇ ਸੀ, ਲੇਕਿਨ ਚੈਲੰਜ ਕਰਨ ਵਾਲਾ ਜਾਂ ਇਹ ਕਹਿਣ ਵਾਲਾ ਕਿ ਮੈਂ ਉਸ ਕੱਦ ਦੇ ਬਰਾਬਰ ਦਾ ਲੀਡਰ ਹਾਂ, ਉਹ ਸ਼ਾਇਦ ਕੋਈ ਵੀ ਨਹੀਂ ਹੁੰਦਾ ਸੀ। ਉਹ ਹੁਣ ਮਿਸਿੰਗ ਹੈ ਹੁਣ, ਕਿਉਂਕਿ ਸਾਰੇ ਹੀ ਦੂਜੀ ਕਤਾਰ ਦੇ ਲੀਡਰ ਨੇ ਤੇ ਸਾਰੇ ਹੀ ਕਈ ਕਈ ਵਾਰ ਆਪਣੇ ਆਪਣੇ ਹਲਕੇ ਤੋਂ ਇਲੈਕਸ਼ਨਾਂ ਜਿੱਤ ਚੁੱਕੇ ਨੇ। ਕੋਈ ਤਿੰਨ ਵਾਰ ਦਾ ਜੇਤੂ ਹੈ, ਕੋਈ ਚਾਰ ਵਾਰ ਦਾ ਜੇਤੂ ਹੈ। ਸੋ ਉਹ ਆਪਸ ਦੇ ਵਿੱਚ ਬਰਾਬਰ ਦੇ ਨੇ ਤੇ ਲੜਾਈ ਜਿਹੜੀ ਹੈ ਉਹ ਉੱਭਰ ਕੇ ਅੱਗੇ ਆਉਣ ਦੀ ਹੋ ਰਹੀ। ਇੱਕ ਪਾਸੇ ਤਾਂ ਕਾਂਗਰਸ ਇਹ ਗੱਲ ਮੰਨ ਕੇ ਚੱਲ ਰਹੀ ਹੈ ਕਿ 2027 ਦੇ ਵਿੱਚ ਸਾਡੀ ਸਰਕਾਰ ਆਉਣੀ ਤੈਅ ਹੈ, ਪੱਕੀ ਹੈ, ਇਸ ਨੂੰ ਕੋਈ ਰੋਕ ਨਹੀਂ ਸਕਦਾ। ਪਰ ਦੂਜੇ ਪਾਸੇ ਲੁਧਿਆਣੇ ਦੀ ਜ਼ਿਮਨੀ ਚੋਣ ਸ਼ੁਰੂ ਹੋਣ ਤੋਂ ਪਹਿਲਾਂ ਹੀ ਧੜੇਬੰਦੀ ਅਜਿਹੀ ਹੋਈ ਹੈ ਕਿ ਉਮੀਦਵਾਰ ਨੂੰ ਮਿਲਣ ਪਾਰਟੀ ਦਾ ਪ੍ਰਧਾਨ ਉਸਦੇ ਘਰ ਜਾਂਦਾ ਹੈ, ਅੱਧਾ ਘੰਟਾ ਬੈਠਾ ਰਹਿੰਦਾ ਹੈ, ਉਡੀਕਦਾ ਰਹਿੰਦਾ ਹੈ, ਪਰ ਉਮੀਦਵਾਰ ਆਪਣੀ ਪਤਨੀ ਦੇ ਨਾਲ ਕਿਤੇ ਬਾਹਰ ਚਲਿਆ ਜਾਂਦਾ ਹੈ ਤੇ ਮਿਲਦਾ ਤੱਕ ਨਹੀਂ। ਰਾਜਾ ਵੜਿੰਗ ਕਹਿੰਦੇ ਨੇ ਕਿ 2 ਘੰਟੇ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਮੈਂ ਮਿਲਣ ਆ ਰਿਹਾ ਹਾਂ, ਲੇਕਿਨ ਭਾਰਤ ਭੂਸ਼ਣ ਆਸ਼ੂ ਕਹਿੰਦੇ ਹਨ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਉਹਨਾਂ ਨੇ ਮੇਰੇ ਘਰੇ ਆਉਣਾ ਹੈ। ਬਾਅਦ ਵਿੱਚ ਟਵੀਟ ਕਰਕੇ ਉਹ ਕੁਝ ਗੱਲਾਂ ਕਹਿੰਦੇ ਨੇ। ਚਲੋ, ਇਹ ਮੰਨ ਵੀ ਲੈਂਦੇ ਹਾਂ ਕਿ ਭਾਰਤ ਭੂਸ਼ਣ ਆਸ਼ੂ ਨੂੰ ਪਤਾ ਨਹੀਂ ਸੀ ਕਿ ਰਾਜਾ ਵੜਿੰਗ ਉਹਨਾਂ ਦੇ ਘਰ ਆ ਰਹੇ ਨੇ, ਪਰ ਕੀ ਲੁਧਿਆਣਾ ਐਡਾ ਵੱਡਾ ਸ਼ਹਿਰ ਹੈ ਕਿ ਤੁਸੀਂ ਅੱਧੇ ਘੰਟੇ ਤੱਕ ਜਾਂ ਅੱਧੇ ਘੰਟੇ ਦੇ ਵਿੱਚ ਵਾਪਸ ਆਪਣੇ ਘਰ ਨਹੀਂ ਆ ਸਕਦੇ? ਜਦੋਂ ਤੁਹਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਮੈਨੂੰ ਮਿਲਣ ਕੋਈ ਮੇਰੇ ਘਰੇ ਆਇਆ ਹੈ, ਤਾਂ ਵਾਪਸ ਆਉਣਾ ਕਿੱਡੀ ਕੁ ਵੱਡੀ ਗੱਲ ਸੀ?
ਖੈਰ, ਗੱਲ ਜਿਹੜੀ ਧੜਿਆਂ ਦੀ ਹੈ ਉਹ ਹੁਣ ਨਹੀਂ ਸ਼ੁਰੂ ਹੋਈ ਹੈ। ਇਹ ਉਦੋਂ ਸ਼ੁਰੂ ਹੋਈ ਸੀ ਜਦੋਂ ਕੈਪਟਨ ਨੂੰ ਲਾਹੁਣਾ ਸੀ ਤੇ ਨਵਜੋਤ ਸਿੰਘ ਸਿੱਧੂ ਨੂੰ ਅੱਗੇ ਕੀਤਾ ਗਿਆ। ਜਦੋਂ ਤੱਕ ਹਾਈ ਕਮਾਨ ਨੇ ਇਸ਼ਾਰਾ ਨਹੀਂ ਕੀਤਾ ਸੀ, ਉਦੋਂ ਤੱਕ ਤਕਰੀਬਨ 2 ਸਾਲ ਤੋਂ ਵੀ ਜ਼ਿਆਦਾ ਸਮਾਂ ਸਿੱਧੂ ਚੁੱਪਚਾਪ ਆਪਣੇ ਘਰ ਦੇ ਵਿੱਚ ਬੈਠੇ ਰਹੇ। ਉਹਨਾਂ ਵੱਲੋਂ ਕੋਈ ਵੀ ਜਿਹੜਾ ਵਿਰੋਧੀ ਗਤੀਵਿਧੀ ਹੈ ਉਹ ਨਹੀਂ ਦਿਖਾਈ ਗਈ, ਸ਼ਾਂਤ ਬੈਠੇ ਰਹੇ। ਲੇਕਿਨ ਜਦੋਂ ਉਹਨਾਂ ਨੂੰ ਇਸ਼ਾਰਾ ਮਿਲ ਗਿਆ ਤਾਂ ਬਗਾਵਤ ਸ਼ੁਰੂ ਹੋ ਗਈ ਤੇ ਬਾਕੀ ਸਾਰੇ ਲੀਡਰ ਜਿਹੜੇ ਨੇ ਉਹ ਸਿੱਧੂ ਦੇ ਪਿੱਛੇ ਆ ਕੇ ਖੜੇ ਹੋ ਗਏ। ਪਾਰਟੀ ਦਾ ਸਿੱਧੂ ਨੂੰ ਪ੍ਰਧਾਨ ਵੀ ਬਣਾ ਦਿੱਤਾ ਗਿਆ, ਪਰ ਜਦੋਂ ਮੁੱਖ ਮੰਤਰੀ ਬਣਾਉਣ ਦਾ ਵਕਤ ਆਇਆ ਤਾਂ ਉਦੋਂ ਰੌਲਾ ਪੈ ਗਿਆ ਤੇ ਸਮਝੌਤੇ ਦੇ ਤੌਰ ਤੇ ਸਿੱਧੂ ਦੀ ਬਲੀ ਦੇ ਦਿੱਤੀ ਗਈ ਤੇ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ। ਪਰ ਹਾਰਨ ਤੋਂ ਬਾਅਦ 2022 ਦੀਆਂ ਚੋਣਾਂ ਜਦੋਂ ਹਾਰੀ ਹੈ ਕਾਂਗਰਸ ਬੁਰੀ ਤਰੀਕੇ ਨਾਲ, ਜਾਂ ਚੰਨੀ ਵੀ ਬਹੁਤ ਬੁਰੇ ਤਰੀਕੇ ਨਾਲ ਦੋ ਸੀਟਾਂ ਤੋਂ ਹਾਰ ਗਏ, ਉਸ ਤੋਂ ਬਾਅਦ ਚੰਨੀ ਨੂੰ ਵੀ ਲਾਂਭੇ ਕਰ ਦਿੱਤਾ ਗਿਆ। ਉਦੋਂ ਤੋਂ ਹੁਣ ਤੱਕ ਕਾਂਗਰਸ ਦੇ ਜਿਹੜੇ ਪ੍ਰਭਾਰੀ ਨੇ, ਇੰਚਾਰਜ ਹੁੰਦੇ ਨੇ, ਉਹ ਵੀ ਟਿਕ ਕੇ ਨਹੀਂ ਰਹਿ ਸਕੇ ਤੇ ਹੁਣ ਤੀਸਰਾ ਇੰਚਾਰਜ ਭੂਪੇਸ਼ ਬਘੇਲ ਨੂੰ ਲਗਾਇਆ ਗਿਆ ਹੈ। ਇਸ ਤੋਂ ਪਹਿਲਾਂ ਹਰੀਸ਼ ਰਾਵਤ ਤੇ ਹਰੀਸ਼ ਚੌਧਰੀ ਵੀ ਕਾਫੀ ਵਾਰ ਕੋਸ਼ਿਸ਼ ਕਰ ਚੁੱਕੇ, ਲੇਕਿਨ ਧੜੇਬੰਦੀ ਨੂੰ ਰੋਕ ਨਹੀਂ ਸਕੇ। ਰੋਕਦੇ ਵੀ ਕਿਸ ਤਰ੍ਹਾਂ? ਇਸ਼ਾਰਾ ਤਾਂ ਹਾਈ ਕਮਾਨ ਨੇ ਦੇਣਾ ਹੁੰਦਾ ਹੈ। ਹੁਣ ਭੂਪੇਸ਼ ਬਘੇਲ ਨੇ ਆ ਕੇ ਦਿੱਲੀ ਦੇ ਵਿੱਚ ਮੀਟਿੰਗ ਸੱਦੀ ਤੇ ਇਹ ਚਰਚਾ ਛਿੜੀ ਸੀਗੀ ਕਿ ਸ਼ਾਇਦ ਕਾਂਗਰਸ ਦਾ ਪ੍ਰਧਾਨ ਵੀ ਬਦਲਿਆ ਜਾਏਗਾ, ਕਿਉਂਕਿ ਹੋਰ ਕਈ ਸੂਬਿਆਂ ਦੇ ਵਿੱਚ ਇੰਚਾਰਜ ਜਾਂ ਪ੍ਰਧਾਨ ਬਦਲੇ ਗਏ ਸੀ। ਸੋ ਇਹ ਇੱਕ ਵਾਰ ਚਰਚਾ ਸ਼ੁਰੂ ਹੋਈ ਕਿ ਪ੍ਰਧਾਨ ਬਦਲਿਆ ਜਾਵੇਗਾ। ਜਿਵੇਂ ਜਿਵੇਂ 2027 ਨੇੜੇ ਆਉਂਦੀ ਜਾ ਰਹੀ ਹੈ ਤਾਂ ਪ੍ਰਧਾਨਗੀ ਦੇ ਜਾਂ ਮੁੱਖ ਮੰਤਰੀ ਦੇ ਦਾਅਵੇਦਾਰ ਜਿਹੜੇ ਨੇ, ਉਹਨਾਂ ਦੇ ਅੰਦਰੂਨੀ ਵਾਹ ਵਰੇਲੇ ਜਿਹੜੇ ਨੇ ਜਾਗਣ ਲੱਗ ਪਏ ਨੇ। ਕੁਰਸੀ ਨੇੜੇ ਆਉਂਦੀ ਦਿਖਾਈ ਦੇ ਰਹੀ ਹੈ, ਚਾਅ ਉਬਾਲੇ ਮਾਰ ਰਹੇ ਹਨ ਤੇ ਇਸੇ ਲਈ ਗਤੀਵਿਧੀਆਂ ਵੀ ਤੇਜ਼ ਹੋ ਗਈਆਂ। ਇਸ ਦਾਅਵੇਦਾਰੀ ਵਿੱਚ ਇਸ ਵਾਰ ਇੱਕ ਨਵਾਂ ਨਾਮ ਸਾਹਮਣੇ ਆਉਂਦਾ ਹੈ, ਉਹ ਹੈ ਰਾਣਾ ਗੁਰਜੀਤ ਦਾ। ਕਦੇ ਕੈਪਟਨ ਅਮਰਿੰਦਰ ਸਿੰਘ ਦਾ ਬੇਹੱਦ ਨਜ਼ਦੀਕੀ ਰਿਹਾ, ਬੇਹੱਦ ਕਰੀਬੀ ਰਿਹਾ ਤੇ ਜਿਸ ਨੇ 2022 ਦੇ ਵਿੱਚ ਕਾਂਗਰਸ ਦੇ ਉਮੀਦਵਾਰ ਦੇ ਵਿਰੁੱਧ ਆਪਣਾ ਬੇਟਾ ਆਜ਼ਾਦ ਉਮੀਦਵਾਰ ਦੇ ਤੌਰ ਤੇ ਖੜਾ ਕਰਕੇ ਉਸ ਨੂੰ ਚੈਲੰਜ ਕਰਕੇ ਕਹਿ ਕੇ ਜਿਤਾਇਆ ਸੀ ਤੇ ਕਾਂਗਰਸ ਦੇ ਉਮੀਦਵਾਰ ਨੂੰ ਹਰਾਇਆ ਸੀ। ਉਸ ਦੇ ਬਾਵਜੂਦ ਵੀ ਕਾਂਗਰਸ ਹਾਈ ਕਮਾਨ ਨੇ ਉਸ ਤੇ ਕੋਈ ਐਕਸ਼ਨ ਨਾ ਲਿਆ ਹੋਵੇ, ਉਹ ਆ ਕੇ ਵੜਿੰਗ ਤੇ ਬਾਜਵਾ ਦੀ ਜਿਹੜੀ ਜੋੜੀ ਹੈ ਉਹਦੇ ਖਿਲਾਫ ਮੋਰਚਾ ਖੋਲ੍ਹ ਦਿੰਦਾ ਹੈ। ਹੁਣ ਤੱਕ ਦੁਆਬੇ ਦੇ ਵਿੱਚ ਹੀ ਰਾਣਾ ਗੁਰਜੀਤ ਸਿੰਘ ਵਿਚਰਦੇ ਰਹੇ ਨੇ, ਦੁਆਬੇ ਦੇ ਵਿੱਚ ਹੀ ਉਹਨਾਂ ਦੀ ਸਾਰੀ ਰਾਜਨੀਤੀ ਜਿਹੜੀ ਹੈ ਉਹ ਕੇਂਦਰਿਤ ਰਹੀ ਹੈ। ਹੁਣ ਉਹ ਮਾਲਵੇ ਦੇ ਵਿੱਚ ਵੀ ਰੈਲੀਆਂ ਸ਼ੁਰੂ ਕਰ ਦਿੰਦਾ ਹੈ ਅਤੇ ਕਿਸਾਨੀ ਨੂੰ ਸਾਧਣ ਦੇ ਲਈ ਮੱਕੀ ਜਿਹੜੀ ਹੈ, ਉਹਦੀ ਮੱਕੀ ਦੀ ਫਸਲ ਨੂੰ MSP ਤੇ ਖਰੀਦਣ ਦਾ ਐਲਾਨ ਕਰ ਦਿੰਦਾ ਹੈ। ਉਹ ਵੀ ਸਾਰੇ ਪੰਜਾਬ ਦੇ ਕਿਸਾਨਾਂ ਤੋਂ ਮੱਕੀ ਉਹ ਕਹਿੰਦਾ ਹੈ ਕਿ ਮੈਂ ਖਰੀਦੂੰਗਾ MSP ਦੇ ਉੱਪਰ। ਵੜਿੰਗ ਦੇ ਘਰ ਮੁਕਤਸਰ ਸਾਹਿਬ ਜਾ ਕੇ ਵੀ ਲਲਕਾਰਦਾ ਹੈ, ਰੈਲੀ ਕਰਦਾ ਹੈ।
ਉਸੇ ਦਾ ਹੀ ਜਿਹੜਾ ਮੋੜਵਾਂ ਜਵਾਬ ਹੈ, ਉਹ ਕੱਲ੍ਹ ਵੜਿੰਗ ਵੱਲੋਂ ਦਿੱਤਾ ਗਿਆ। ਖੈਰ, ਜਿਸ ਸੂਬੇ ਦੇ ਵਿੱਚ ਕਿਸਾਨੀ ਸੰਘਰਸ਼ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ, ਲੜਾਈ ਵੀ ਐਮਐਸਪੀ ਤੇ ਹੀ ਹੈ, ਉੱਥੇ ਇੱਕ ਕਾਂਗਰਸੀ ਲੀਡਰ ਜੇ ਖੜਾ ਹੋ ਕੇ ਇਹ ਗੱਲ ਕਰਦਾ ਹੈ ਕਿ ਮੈਂ ਐਮਐਸਪੀ ਤੇ ਫਸਲ ਖੁਦ ਖਰੀਦਾਂਗਾ, ਆਪਣੇ ਪੱਲਿਓਂ ਖਰੀਦਾਂਗਾ, ਤਾਂ ਕੋਈ ਵੀ ਕਾਂਗਰਸੀ ਲੀਡਰ ਜਿਹੜਾ ਹੈ ਉਸ ਦੇ ਹੱਕ ਦੇ ਵਿੱਚ ਬੋਲਦਾ ਦਿਖਾਈ ਨਹੀਂ ਦਿੰਦਾ। ਇੱਕ ਅੱਖਰ ਵੀ ਕਿਸੇ ਲੀਡਰਸ਼ਿਪ ਦੇ ਵੱਲੋਂ ਨਹੀਂ ਕਿਹਾ ਗਿਆ, ਜਦਕਿ ਉਹ ਕਿਸਾਨੀ ਦੇ ਹੱਕ ਵਿੱਚ ਖੜੇ ਹੋਣ ਦਾ ਜਿਹੜਾ ਪ੍ਰਗਟਾਵਾ ਸੀ ਉਹ ਕਰ ਰਿਹਾ ਸੀ। ਬਲਕਿ ਖਹਿਰੇ ਦੇ ਰੂਪ ਦੇ ਵਿੱਚ ਰਾਣਾ ਗੁਰਜੀਤ ਦਾ ਵਿਰੋਧ ਕੀਤਾ ਜਾਂਦਾ ਹੈ, ਉਸ ਨੂੰ ਬੀਜੇਪੀ ਦਾ ਏਜੰਟ ਤੱਕ ਕਿਹਾ ਜਾਂਦਾ ਹੈ, ਇਲਜ਼ਾਮ ਲਗਾਏ ਜਾਂਦੇ ਨੇ ਕਿ ਉਹ ਅੰਬਾਨੀ ਤੇ ਅਦਾਨੀ ਦੇ ਨਾਲ ਮਿਲਿਆ ਹੋਇਆ ਹੈ ਤੇ ਉਹਨਾਂ ਦਾ ਜਿਹੜਾ ਕਾਰਪੋਰੇਟ ਸਟਰਕਚਰ ਹੈ, ਉਸੇ ਚੀਜ਼ ਨੂੰ ਉਹ ਪ੍ਰਮੋਟ ਕਰ ਰਿਹਾ ਹੈ, ਉਸ ਨੂੰ ਹੀ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਇਹ ਕਿਤੇ ਨਾ ਕਿਤੇ ਅਜੀਬ ਜ਼ਰੂਰ ਲੱਗਦਾ ਹੈ। ਭੂਪੇਸ਼ ਬਘੇਲ ਦੀ ਦਿੱਲੀ ਦੇ ਵਿੱਚ ਆਪਾਂ ਮੀਟਿੰਗ ਦਾ ਜ਼ਿਕਰ ਕਰਦੇ ਹਾਂ। ਮੀਟਿੰਗ ਸੱਦੀ ਗਈ ਸੀ ਇਸ ਮਸਲੇ ਦਾ ਹੱਲ ਕੱਢਣ ਦੇ ਲਈ ਕਿ ਆਪਸੀ ਏਕਤਾ ਕਿਵੇਂ ਕੀਤੀ ਜਾਵੇ, ਆਪਸ ਦੇ ਵਿੱਚ ਜਿਹੜੇ ਇਹਨਾਂ ਦੇ ਰੌਲੇ ਨੇ, ਵਖਰੇਵੇਂ ਨੇ, ਉਹ ਕੀ ਨੇ ਤੇ ਕਿਵੇਂ ਦੂਰ ਕੀਤੇ ਜਾ ਸਕਦੇ ਨੇ। ਲੇਕਿਨ ਉੱਥੇ ਜਦੋਂ ਉਹ pargatsingh ਦੀ ਭਾਰਤ ਦੀ ਕਪਤਾਨੀ ਕੀਤੇ ਜਾਣ ਦਾ ਜ਼ਿਕਰ ਕਰਦਾ ਹੈ ਜਾਂ ਉਸ ਦੀ ਤਾਰੀਫ ਕਰਦਾ ਹੈ, ਤਾਂ ਪ੍ਰਤਾਪ ਬਾਜਵਾ ਟੋਕ ਕੇ ਕਹਿੰਦੇ ਨੇ ਕਿ ਜੀ ਧਿਆਨ ਰੱਖਿਓ, ਇਹਨੇ ਕਪਤਾਨੀ ਜ਼ਰੂਰ ਕੀਤੀ ਹੈ ਪਰ ਜਿੱਤਿਆ ਕਦੇ ਨਹੀਂ, ਹਾਰਦੇ ਹੀ ਰਹੇ ਨੇ। ਤਾਂ pargatsingh ਉਸ ਦਾ ਜਿਹੜਾ ਜਵਾਬ ਦਿੰਦੇ ਨੇ, ਉਹ ਇਹ ਕਹਿੰਦੇ ਨੇ ਕਿ ਕਪਤਾਨੀ ਕੀਤੀ ਹੈ, ਤਸਕਰੀ ਨਹੀਂ ਕੀਤੀ। ਤਾਂ ਉਹ ਸਾਫ਼ ਹੋ ਜਾਂਦਾ ਹੈ ਕਿ ਕਿੰਨੀ ਕੁ ਏਕਤਾ ਇਹਨਾਂ ਦੇ ਵਿੱਚ ਹੋ ਸਕਦੀ ਹੈ। ਇਹ ਟਿੱਪਣੀਆਂ ਖੁਦ ਦੱਸਦੀਆਂ ਨੇ ਕਿ ਜਿਹੜਾ ਵਖਰੇਵਾਂ ਹੈ, ਜਿਹੜੇ ਇਹਨਾਂ ਦੇ ਵਿੱਚ ਫਰਕ ਨੇ, ਉਹ ਵਿਚਾਰਾਂ ਦੇ ਫਰਕ ਨਹੀਂ ਹੈਗੇ, ਉਹ ਉਸ ਤੋਂ ਅੱਗੇ ਵੱਧ ਕੇ ਪਰਸਨਲ ਤੌਰ ਤੇ, ਜਾਤੀ ਤੌਰ ਤੇ ਇੱਕ ਦੂਜੇ ਦੀ ਵਿਰੋਧਤਾ ਜਿਹੜੀ ਹੈ ਉਹ ਬਹੁਤ ਵੱਡੇ ਲੈਵਲ ਤੇ ਹੋ ਰਹੀ ਹੈ। ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਇਆ, ਉਸ ਦੇ ਵਿੱਚ ਵੀ ਇਹ ਸਾਰਾ ਸਾਫ਼ ਜੱਗ ਜ਼ਾਹਿਰ ਹੋ ਗਿਆ ਸੀ, ਜਦੋਂ ਸਾਰੇ ਲੀਡਰ ਜਿਹੜੇ ਨੇ ਉਹ ਆਪਣਾ ਹੀ ਰਾਗ ਅਲਾਪਦੇ ਰਹੇ ਤੇ ਸੱਤਾ ਧਿਰ ਦਾ ਵਿਰੋਧ ਕਿਸੇ ਵੀ ਤਰੀਕੇ ਨਾਲ ਇਕੱਠੇ ਹੋ ਕੇ ਉਹਨਾਂ ਵੱਲੋਂ ਅਸੈਂਬਲੀ ਦੇ ਵਿੱਚ ਨਹੀਂ ਕੀਤਾ ਗਿਆ, ਸਗੋਂ ਹਰ ਮੁੱਦੇ ਤੇ ਉਹ ਵਾਕਆਊਟ ਕਰਦੇ ਹੀ ਦਿਖਾਈ ਦਿੱਤੇ। ਲੁਧਿਆਣਾ ਚੋਣ ਹਜੇ ਅਨਾਉਂਸ ਨਹੀਂ ਹੋਈ ਹੈ, ਲੇਕਿਨ ਭਾਰਤ ਭੂਸ਼ਣ ਆਸ਼ੂ ਨੂੰ ਕਾਂਗਰਸ ਦੇ ਹਾਈਕਮਾਨ ਵੱਲੋਂ ਉਮੀਦਵਾਰ ਉਤਾਰ ਦਿੱਤਾ ਗਿਆ ਹੈ। ਰਾਜੇ ਵੜਿੰਗ ਦਾ ਤੇ ਭਰਤ ਭੂਸ਼ਣ ਆਸ਼ੂ ਦਾ ਆਪਸੀ ਵਿਰੋਧ ਹੈ, ਉਹ ਸਭ ਨੂੰ ਪਤਾ ਹੈ, ਲੇਕਿਨ ਉਸ ਦੇ ਬਾਵਜੂਦ ਕਾਂਗਰਸ ਨੇ, ਜੋ ਕਿ ਆਮ ਤੌਰ ਤੇ ਲਾਸਟ ਮਿੰਟ ਤੇ ਹੀ ਉਮੀਦਵਾਰ ਅਨਾਉਂਸ ਕਰਦੀ ਹੈ, ਆਪਾਂ ਕਈ ਚੋਣਾਂ ਦੇ ਵਿੱਚ ਦੇਖਿਆ ਹੈ, ਸਭ ਤੋਂ ਆਖਰੀ ਨਾਮ ਜਿਹੜਾ ਹੈ ਉਹ ਕਾਂਗਰਸ ਦੇ ਵੱਲੋਂ ਜਾਰੀ ਹੁੰਦੇ ਨੇ, ਲਿਸਟ ਜਿਹੜੀ ਹੈ ਸਭ ਤੋਂ ਕਾਂਗਰਸ ਆਖਰ ਵਿੱਚ ਜਾਰੀ ਕਰਦੀ ਹੈ। ਉਹ ਇਸ ਵਾਰ ਹਜੇ ਤੱਕ ਚੋਣਾਂ ਅਨਾਉਂਸ ਵੀ ਨਹੀਂ ਹੋਈਆਂ, ਜਿਮਨੀ ਚੋਣਾਂ, ਲੇਕਿਨ ਉਹਨਾਂ ਵੱਲੋਂ ਉਮੀਦਵਾਰ ਜਿਹੜਾ ਹੈ ਉਹ ਐਲਾਨ ਦਿੱਤਾ ਜਾਂਦਾ ਹੈ।
ਆਸ਼ੂ, ਚਰਨਜੀਤ ਚੰਨੀ, ਕਿੱਕੀ ਢਿੱਲੋਂ, pargatsingh, ਰਾਣਾ ਗੁਰਜੀਤ, ਇਹ ਸਾਰੇ ਵੱਡੇ ਲੀਡਰ ਇੱਕ ਪਾਸੇ ਦਿਖਾਈ ਦਿੰਦੇ ਨੇ। ਇੱਥੋਂ ਤੱਕ ਕਿ ਪੰਜ ਛੇ ਆਗੂ ਜਿਹੜੇ ਨੇ ਉਹ ਦਿੱਲੀ ਜਾ ਕੇ ਰਾਜਾ ਵੜਿੰਗ ਦੀ ਸ਼ਿਕਾਇਤ ਵੀ ਭੂਪੇਸ਼ ਬਘੇਲ ਕੋਲ ਕਰਦੇ ਨੇ ਕਿ ਸਾਡੀ ਕਿਸੇ ਪਾਸਿਓਂ ਕੋਈ ਸਲਾਹ ਮਸ਼ਵਰਾ ਨਹੀਂ ਲਿਆ ਜਾਂਦਾ, ਕੋਈ ਵਿਚਾਰ ਵਟਾਂਦਰਾ ਨਹੀਂ ਹੁੰਦਾ, ਉਹ ਯੂਨੀਲੈਟਰਲੀ ਇਕੱਲਾ ਹੀ ਆਪਣੇ ਫੈਸਲੇ ਲੈਂਦਾ ਹੈ ਤੇ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਜਾਂਦੀ। ਇਸ ਤਰੀਕੇ ਦੇ ਸ਼ਿਕਾਇਤਾਂ ਹੁੰਦੀਆਂ ਨੇ। ਇੱਥੋਂ ਤੱਕ ਕਿਹਾ ਜਾਂਦਾ ਕਿ ਭਾਰਤ ਭੂਸ਼ਣ ਆਸ਼ੂ ਇਹ ਰਿਕੁਐਸਟ ਵੀ ਕਰਦੇ ਨੇ ਕਿ ਜਦੋਂ ਚੋਣਾਂ ਹੋਣਗੀਆਂ, ਮੇਰੇ ਇਲਾਕੇ ਦੇ ਵਿੱਚ ਰਾਜਾ ਵੜਿੰਗ ਨੂੰ ਸ਼ਾਮਲ ਨਾ ਕੀਤਾ ਜਾਵੇ, ਉਹਨੂੰ ਇੰਚਾਰਜ ਨਾ ਬਣਾਇਆ ਜਾਵੇ, ਪ੍ਰਗਟ ਸਿੰਘ ਜਾਂ ਰਾਣਾ ਗੁਰਜੀਤ ਨੂੰ ਉਸ ਇਲਾਕੇ ਦਾ ਇੰਚਾਰਜ ਬਣਾਇਆ ਜਾਵੇ। ਇਹ ਸਭ ਕੁਝ ਕਿਹਾ ਜਾਂਦਾ ਹੈ। ਉੱਥੇ ਹੀ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਸੁਖਜਿੰਦਰ ਰੰਧਾਵਾ ਜਿਹੜੇ ਹੁੰਦੇ ਨੇ, ਇਹ ਸੁਲਤਾਨਪੁਰ ਲੋਧੀ ਦੇ ਵਿੱਚ ਇੱਕ ਰੈਲੀ ਰੱਖਦੇ ਨੇ ਤੇ ਉਸ ਰੈਲੀ ਨੂੰ ਰਿਕੁਐਸਟ ਕਰਨ ਦੇ ਬਾਵਜੂਦ, ਹਾਈ ਕਮਾਂਡ ਤਾਂ ਨਹੀਂ ਖੈਰ, ਬਘੇਲ ਜਾਂ ਉਹਨਾਂ ਵੱਲੋਂ ਕਹਿਣ ਦੇ ਬਾਵਜੂਦ ਵੀ ਕਿ ਰੈਲੀ ਨਾ ਰੱਖੋ, ਇਸ ਨੂੰ ਰੱਦ ਕਰ ਦੇਵੋ, ਉਹ ਰੈਲੀ ਰੱਖੀ ਜਾਂਦੀ ਹੈ ਸਿਰਫ ਰਾਣਾ ਗੁਰਜੀਤ ਦੀ ਮੁਕਤਸਰ ਸਾਹਿਬ ਕੀਤੀ ਹੋਈ ਰੈਲੀ ਦਾ ਜਵਾਬ ਦੇਣ ਦੇ ਲਈ ਕਿ ਜੇ ਤੂੰ ਸਾਡੇ ਇਲਾਕੇ 'ਚ ਆਏਂਗਾ, ਅਸੀਂ ਤੇਰੇ ਇਲਾਕੇ ਦੇ ਵਿੱਚ ਆ ਕੇ ਵੀ ਇਕੱਠ ਕਰ ਸਕਦੇ ਹਾਂ, ਇਹ ਦਿਖਾਉਣ ਦੇ ਲਈ ਰੈਲੀ ਕੀਤੀ ਜਾਂਦੀ ਹੈ। ਤਾਂ ਠੀਕ ਉਸੇ ਸਮੇਂ ਉਸੇ ਦਿਨ ਰਾਣਾ ਗੁਰਜੀਤ ਦਾ ਬੇਟਾ ਜਿਹੜਾ ਹੈ ਰਾਣਾ ਇੰਦਰ ਪ੍ਰਤਾਪ, ਉਹ ਵੀ ਉੱਥੇ ਰੈਲੀ ਰੱਖਦਾ ਹੈ। ਰੈਲੀ ਉਹਦੇ ਵੱਲੋਂ ਵੀ ਬਰਾਬਰ ਦੀ ਕੀਤੀ ਜਾਂਦੀ ਹੈ। ਇੱਕ ਪਾਸੇ ਇਕੱਲਾ ਰਾਣਾ ਇੰਦਰ ਪ੍ਰਤਾਪ ਜਿਹੜਾ ਹੈ ਆਪਣੀ ਰੈਲੀ ਕਰ ਰਿਹਾ ਹੁੰਦਾ ਹੈ, ਦੂਜੇ ਪਾਸੇ ਇਹ ਕਈ ਵੱਡੇ ਲੀਡਰ ਜਿਹੜੇ ਨੇ ਉਹ ਮਿਲ ਕੇ ਉੱਥੇ ਇੱਕ ਰੈਲੀ ਕਰਦੇ ਨੇ। ਰੈਲੀ ਦੇ ਵਿੱਚ ਕੀ ਗੱਲਾਂ ਹੋਈਆਂ, ਕੀ ਕੀ ਹੋਇਆ, ਉਹ ਤਾਂ ਹੁਣ ਤੱਕ ਮੀਡੀਆ ਦੇ ਵਿੱਚ ਸਭ ਕੁਝ ਆ ਹੀ ਚੁੱਕਾ ਹੈ। ਲੇਕਿਨ ਫਰਕ ਕੀ ਦਿਖਾਈ ਦਿੱਤਾ ਰੈਲੀ ਦੇ ਵਿੱਚ? ਇੱਕ ਪਾਸੇ ਰਾਜਾ ਵੜਿੰਗ ਖਿਝੇ ਹੋਏ ਦਿਖਾਈ ਦਿੱਤੇ। ਉਹਨਾਂ ਦੀ ਰੈਲੀ ਦੇ ਵਿੱਚ ਇਹ ਲੱਗ ਰਿਹਾ ਸੀ ਕਿ ਕੋਈ ਜਿਹੜਾ ਭੀੜ ਹੈ ਉਹ ਸੁਣਨ ਦੇ ਵਾਸਤੇ ਨਹੀਂ ਆਈ, ਉਹ ਸਿਰਫ ਗਿਣਤੀ ਪੂਰੀ ਕਰਨ ਵਾਸਤੇ ਆਈ ਹੈ। ਤਾਂ ਉਹ ਸਟੇਜਾਂ ਤੋਂ ਉਹਨਾਂ ਜਿਹੜੇ ਲੋਕ ਇਕੱਠੇ ਹੋਏ ਸੀ ਉਹਨਾਂ ਨੂੰ ਲਾਹਨਤਾਂ ਪਾਉਂਦੇ ਵੀ ਦਿਖਾਈ ਦਿੱਤੇ। ਫਰਸਟ੍ਰੇਸ਼ਨ ਰਾਜਾ ਵੜਿੰਗ ਦੀ ਸਾਫ਼ ਦਿਖਾਈ ਦਿੱਤੀ ਕਿ ਤੁਸੀਂ ਬੈਠ ਕੇ ਸੁਣ ਨਹੀਂ ਸਕਦੇ, ਤੁਹਾਨੂੰ ਖਾਣ ਦਾ ਫਿਕਰ ਹੈ, ਤੁਹਾਨੂੰ ਪਾਣੀ ਪੀਣ ਦਾ ਫਿਕਰ ਹੈ, ਭੁੱਖ ਪਿਆਸ ਤੁਸੀਂ 2 ਘੰਟੇ ਨਹੀਂ ਕੰਟਰੋਲ ਕਰ ਸਕਦੇ। ਬੜਾ ਕੁਛ ਉਹਨਾਂ ਵੱਲੋਂ ਬੋਲਿਆ ਗਿਆ, ਨਾਅਰੇ ਵੀ ਲਾਏ ਗਏ, ਲੇਕਿਨ ਉਹਨਾਂ ਦੀ ਫਰਸਟ੍ਰੇਸ਼ਨ ਜਿਹੜੀ ਹੈ ਉਹ ਸਾਫ਼ ਦਿਖਾਈ ਦਿੰਦੀ ਸੀ, ਕਿਉਂਕਿ ਜਿਹੜੇ ਲੋਕ ਸੀ ਉਹ ਇਲਾਕੇ ਦੇ ਲੋਕ ਨਹੀਂ ਸੀ। ਜਿਵੇਂ ਨੇਤਾ ਜਿਹੜੇ ਨੇ ਆਗੂ ਬਾਹਰੋਂ ਆਏ ਹੋਏ ਸੀ, ਉਵੇਂ ਲੋਕ ਵੀ ਬਾਹਰੋਂ ਹੀ ਲਿਆਂਦੇ ਗਏ ਸੀ। ਉਹ ਲੋਕਲ ਸੁਲਤਾਨਪੁਰ ਲੋਧੀ ਹਲਕੇ ਦੇ ਜਿਹੜਾ ਇਕੱਠ ਹੈ ਉਹ ਉੱਥੇ ਉਹ ਵੱਡਾ ਨਹੀਂ ਸੀ, ਬਾਹਰੋਂ ਲਿਆ ਕੇ ਹੀ ਜਿਹੜਾ ਹੈ ਲੋਕਾਂ ਦਾ ਇਕੱਠ ਦਿਖਾਇਆ ਗਿਆ ਸੀ। ਇਸ ਦੇ ਉਲਟ ਜਿਹੜੀ ਰਾਣਾ ਇੰਦਰ ਪ੍ਰਤਾਪ ਦੀ ਰੈਲੀ ਸੀ, ਉਸ ਦੇ ਜਿਹੜੀਆਂ ਵੀਡੀਓ ਜਾਂ ਤਸਵੀਰਾਂ ਝਲਕੀਆਂ ਸੋਸ਼ਲ ਮੀਡੀਆ ਤੇ ਲਾ ਲਓ ਜਾਂ ਟੀਵੀ ਚੈਨਲਾਂ ਦੇ ਉੱਤੇ, ਉੱਥੇ ਉਹ ਦਿਖਾਈ ਦਿੱਤਾ ਕਿ ਰਾਣਾ ਇੰਦਰ ਪ੍ਰਤਾਪ ਭੀੜ ਦੇ ਵਿੱਚ ਖੜ੍ਹ ਕੇ ਕੱਲੇ ਕੱਲੇ ਵਰਕਰ ਨੂੰ ਗਲੇ ਮਿਲ ਰਹੇ ਸੀ। ਉੱਥੋਂ ਉਹ ਦਿਖਾਈ ਦੇ ਰਿਹਾ ਸੀ ਕਿ ਉਹ ਲੋਕਾਂ ਨੂੰ ਜਾਣਦੇ ਨੇ, ਲੋਕਲ ਲੋਕ ਨੇ ਤੇ ਉਹਨਾਂ ਦੇ ਨਾਲ ਉਹਨਾਂ ਦਾ ਰਿਸ਼ਤਾ ਕਿੰਨਾ ਮਜ਼ਬੂਤ ਹੈ, ਇਕੱਠ ਜਿਹੜਾ ਹੈ ਉਹ ਕਿੰਨਾ ਭਰਪੂਰ ਹੈ, ਸਾਰਾ ਕੁਝ ਉੱਥੇ ਦਿਖਾਈ ਦਿੱਤਾ ਕਿ ਕੰਟਰਾਸਟ ਦੋਨਾਂ ਰੈਲੀਆਂ ਦੇ ਵਿੱਚ ਕਿੱਡਾ ਵੱਡਾ ਸੀ। ਸੋ ਜੇ ਉੱਥੋਂ ਦੀ ਲੋਕਲ ਲੋਕਾਂ ਨੂੰ ਕਾਂਗਰਸ ਦੀ ਲੀਡਰਸ਼ਿਪ, ਕਾਂਗਰਸ ਦਾ ਪ੍ਰਧਾਨ, ਕਾਂਗਰਸ ਦੇ ਵੱਡੇ ਦਿੱਗਜ ਆਗੂ ਜਿਹੜੇ ਨੇ ਉਹ ਆਪਣੇ ਵਾਲੇ ਪਾਸੇ ਨਹੀਂ ਦਿਖਾ ਸਕੇ, ਤਾਂ ਉਸ ਏਰੀਏ ਦੇ ਵਿੱਚ ਉਹਨਾਂ ਦੀ ਪਕੜ ਕਿੰਨੀ ਕੁ ਮਜ਼ਬੂਤ ਹੈ, ਉਹ ਸਾਫ਼ ਦਿਖਾਈ ਦੇ ਗਿਆ। ਸ਼ਾਇਦ ਇਹੀ ਫਰਸਟ੍ਰੇਸ਼ਨ ਜਿਹੜੀ ਸੀ ਉਹ ਰਾਜਾ ਵੜਿੰਗ ਦੇ ਐਕਸ਼ਨਾਂ ਦੇ ਵਿੱਚੋਂ ਜਾਂ ਉਹਨਾਂ ਦੇ ਬੋਲਾਂ ਦੇ ਵਿੱਚੋਂ ਝਲਕਦੀ ਹੋਈ ਦਿਖਾਈ ਦੇ ਰਹੀ ਸੀ। ਹੁਣ ਜਿਹੜੀ ਲੜਾਈ ਹੈ ਉਹ ਉਸ ਤੋਂ ਬਾਅਦ, ਇਸੇ ਰੈਲੀ ਤੋਂ ਬਾਅਦ ਜੋ ਘਟਨਾਕ੍ਰਮ ਹੋਇਆ ਲੁਧਿਆਣੇ ਵਾਲਾ, ਉਹ ਹੋਇਆ, ਉਹ ਸਾਹਮਣੇ ਆਇਆ। ਸੋ ਲੜਾਈ ਬੜੀ ਸਾਫ਼ ਹੋ ਗਈ ਹੈ, ਲਾਈਨਾਂ ਖਿੱਚੀਆਂ ਗਈਆਂ ਨੇ, ਕੌਣ ਕੌਣ ਕਿਸ ਧੜੇ ਦੇ ਵਿੱਚ ਹੈ ਉਹ ਵੀ ਕਾਫੀ ਹੱਦ ਤੱਕ ਸਾਫ਼ ਹੋ ਗਿਆ ਹੈ। ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦੋਨੋਂ ਇਕੱਠੇ ਦਿਖਾਈ ਦੇ ਰਹੇ ਨੇ। ਸ਼ਾਇਦ ਇਹ ਲੱਗਦਾ ਹੈ ਕਿ ਉਹ ਇੱਕ ਦੂਜੇ ਨੂੰ ਬਚਾਉਣ ਦੇ ਲਈ ਉਹ ਮਦਦ ਕਰ ਰਹੇ ਨੇ। ਜੋ ਉਹਨਾਂ ਵੱਲੋਂ ਭਾਸ਼ਣ ਦਿੱਤੇ ਜਾਂਦੇ ਨੇ ਜਾਂ ਬੋਲਿਆ ਜਾਂਦਾ ਹੈ, ਉਹਦੇ ਵਿੱਚ ਵੀ ਇੱਕੋ ਹੀ ਤਰ੍ਹਾਂ ਦੀਆਂ ਗੱਲਾਂ ਹੀ ਉਹ ਕਰਦੇ ਨਜ਼ਰ ਆਉਂਦੇ ਨੇ। ਲੱਗਦਾ ਹੈ ਕਿ ਉਹ ਯੂਨਿਟੀ ਦਿਖਾਉਣ ਦੇ ਵਿੱਚ ਸਫਲ ਹੋ ਰਹੇ ਨੇ, ਲੇਕਿਨ ਇਹ ਵੀ ਸਭ ਨੂੰ ਪਤਾ ਹੈ ਕਿ ਪ੍ਰਤਾਪ ਬਾਜਵਾ ਬਹੁਤ ਲੰਮੇ ਸਮੇਂ ਤੋਂ ਮੁੱਖ ਮੰਤਰੀ ਬਣਨ ਦਾ ਸੁਪਨਾ ਪਾਲ ਰਹੇ ਨੇ। ਇਸ ਵਾਰ ਲੋਕ ਸਭਾ ਦੇ ਵਿੱਚ ਵੀ ਉਹਨਾਂ ਵੱਲੋਂ ਇਸੇ ਕਰਕੇ ਚੋਣ ਨਹੀਂ ਲੜੀ ਗਈ। ਉਹਨਾਂ ਨੇ ਸਾਫ਼ ਕਰ ਦਿੱਤਾ ਸੀ ਕਿ ਮੈਂ ਤਾਂ ਸੂਬੇ ਦੀ ਰਾਜਨੀਤੀ ਕਰਨਾ ਚਾਹੁੰਦਾ ਹਾਂ। ਉਹਨਾਂ ਦਾ ਦਾਅਵਾ ਵੀ ਬਹੁਤ ਵੱਡਾ ਠੋਕਿਆ ਹੋਇਆ ਹੈ, ਲੇਕਿਨ ਰਾਜਾ ਵੜਿੰਗ ਦੀਆਂ ਇੱਛਾਵਾਂ ਵੀ ਕਿਸੇ ਤੋਂ ਲੁਕੀਆਂ ਨਹੀਂ, ਸੁਖਜਿੰਦਰ ਰੰਧਾਵਾ ਦੀਆਂ ਜਿਹੜੀਆਂ ਇੱਛਾਵਾਂ ਨੇ ਉਹ ਵੀ ਕਿਸੇ ਤੋਂ ਲੁਕੀਆਂ ਨਹੀਂ। ਉਹ ਇੱਕ ਵਾਰ ਡਿਪਟੀ ਚੀਫ ਮਿਨਿਸਟਰ ਬਣ ਚੁੱਕੇ ਨੇ ਤੇ ਡਿਪਟੀ ਮੁੱਖ ਮੰਤਰੀ ਬਣਨ ਤੋਂ ਬਾਅਦ ਹੁਣ ਉਸ ਤੋਂ ਨਿਚਲੀ ਪੋਜੀਸ਼ਨ ਉਹਨਾਂ ਵੱਲੋਂ ਲੈਣੀ ਜਿਹੜੀ ਹੈ, ਜੇ ਕਾਂਗਰਸ ਦੀ ਸਰਕਾਰ ਬਣ ਵੀ ਜਾਂਦੀ ਹੈ ਤਾਂ ਉਹ ਮੁਸ਼ਕਿਲ ਹੋਵੇਗੀ। ਸੋ ਚੰਨੀ ਵੀ ਇੱਕ ਵਾਰ ਮੁੱਖ ਮੰਤਰੀ ਬਣ ਚੁੱਕੇ ਨੇ, ਹੁਣ ਦੁਬਾਰਾ ਉਹ ਇਕੱਲੇ ਮੰਤਰੀ ਬਣਨ ਦਾ ਸੁਪਨਾ ਕਿਵੇਂ ਦੇਖਣਗੇ, ਇਹ ਵੀ ਸਾਰਿਆਂ ਨੂੰ ਪਤਾ। ਉਧਰੋਂ ਇਸ ਸਾਰੀ ਲੜਾਈ ਦੇ ਵਿੱਚੋਂ ਨਵਜੋਤ ਸਿੱਧੂ ਗਾਇਬ ਨੇ, ਉਹ ਘਰੇ ਬੈਠ ਚੁੱਕੇ ਨੇ ਜਾਂ ਉਹ ਵਾਪਸ ਆਪਣੇ ਕ੍ਰਿਕਟ ਦੀ ਕਮੈਂਟੇਟਰੀ ਜਿਹੜੀ ਹੈ ਕਰਨ ਦੇ ਵਿੱਚ ਵਾਪਸ ਚਲੇ ਗਏ ਨੇ। ਪਹਿਲਾਂ ਤਾਂ ਜਿਹੜਾ ਕਾਰਨ ਦਿੱਤਾ ਜਾ ਰਿਹਾ ਸੀ ਉਹ ਉਹਨਾਂ ਦੀ ਪਤਨੀ ਦੀ ਬਿਮਾਰੀ ਦਾ ਦਿੱਤਾ ਜਾ ਰਿਹਾ ਸੀ ਕਿ ਉਹ ਬਿਮਾਰੀ ਦੇ ਨਾਲ ਲੜਾਈ ਲੜ ਰਹੇ ਨੇ। ਹੁਣ ਤਾਂ ਉਹ ਉਸ ਬਿਮਾਰੀ ਤੋਂ ਉੱਭਰ ਵੀ ਚੁੱਕੇ ਨੇ, ਠੀਕ ਹੋ ਚੁੱਕੇ ਨੇ, ਲੇਕਿਨ ਸਿੱਧੂ ਵੱਲੋਂ ਸਰਗਰਮ ਰਾਜਨੀਤੀ ਦੇ ਵਿੱਚ ਵਾਪਸੀ ਨਹੀਂ ਕੀਤੀ ਗਈ ਹੈ। ਕਦੇ-ਕਦੇ ਉਹ ਜਾ ਕੇ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨਾਲ ਫੋਟੋ ਖਿਚਵਾ ਕੇ ਆਪਣੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਨੇ, ਸਿਰਫ ਇਹ ਦੱਸਣ ਲਈ ਕਿ ਹਾਂ, ਮੈਂ ਹਜੇ ਤੱਕ ਕਾਂਗਰਸ ਦੇ ਵਿੱਚ ਹੈਗਾ। ਲੇਕਿਨ ਜੋ ਕੁਝ ਕੱਲ੍ਹ ਉਸ ਰੈਲੀ ਵਿੱਚ ਬੋਲਿਆ ਗਿਆ ਜਾਂ ਜੋ ਸਿੱਧੂ ਨੂੰ ਕਮਾਨ ਨਹੀਂ ਦਿੱਤੀ ਗਈ, ਉਸ ਦੇ ਪਿੱਛੇ ਕਾਰਨ ਹੈ ਕਿ ਕਿਤੇ ਨਾ ਕਿਤੇ ਹਜੇ ਵੀ ਲੋਕਾਂ ਨੂੰ ਇਹ ਸ਼ੱਕ ਹੈ, ਕਿਉਂਕਿ ਉਹ ਭਾਜਪਾ ਤੋਂ ਆਇਆ ਹੈ, ਕਿ ਉਹ ਵਾਪਸ ਕਿਤੇ ਭਾਜਪਾ ਦੇ ਵਿੱਚ ਨਾ ਮਿਲ ਜਾਏ। ਜਿਵੇਂ ਕਿ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਾਂਗਰਸ ਦਾ ਮੁੱਖ ਮੰਤਰੀ ਹੁੰਦੇ ਹੋਏ ਭਾਜਪਾ ਨਾਲ ਮਿਲਣ ਦੇ ਦੋਸ਼ ਉਸ ਤੇ ਲੱਗੇ ਤੇ ਉਸ ਤੋਂ ਬਾਅਦ ਉਸ ਦਾ ਭਾਜਪਾ ਜੁਆਇਨ ਕਰਨ ਨਾਲੋਂ ਸਿੱਧ ਵੀ ਹੋ ਗਿਆ ਕਿ ਵਾਕਿਆ ਹੀ ਭਾਜਪਾ ਨਾਲੋਂ ਮਿਲਿਆ ਹੋਇਆ ਸੀ। ਹੁਣ ਯਕੀਨ ਆਪਣੇ ਹੀ ਨੇਤਾਵਾਂ ਤੇ ਕਰਨਾ ਕਾਂਗਰਸ ਦੇ ਲਈ ਬਹੁਤ ਔਖਾ ਹੋ ਗਿਆ। ਰਾਹੁਲ ਗਾਂਧੀ ਨੇ 1-1.5 ਮਹੀਨਾ ਪਹਿਲਾਂ ਬਿਆਨ ਦਿੱਤਾ ਸੀ ਗੁਜਰਾਤ ਵਿੱਚ ਕਿ ਮੈਨੂੰ ਪਤਾ ਕਿ ਇਹ ਸਾਡੇ 20-25 ਲੀਡਰ ਜਿਹੜੇ ਨੇ ਉਹ ਕਾਂਗਰਸ ਨਾਲ, ਭਾਜਪਾ ਨਾਲ ਮਿਲੇ ਹੋਏ ਨੇ ਤੇ ਅਸੀਂ ਉਹਨਾਂ ਨੂੰ ਕੱਢਾਂਗੇ, ਉਹਨਾਂ ਤੇ ਐਕਸ਼ਨ ਲਵਾਂਗੇ, ਲੇਕਿਨ ਉਸ ਤੋਂ ਬਾਅਦ ਕੋਈ ਵੀ ਐਕਸ਼ਨ ਕਿਸੇ ਪ੍ਰਕਾਰ ਦਾ ਨਹੀਂ ਲਿਆ ਗਿਆ। ਹੁਣ ਕੱਲ ਸੁਖਪਾਲ ਖਹਿਰਾ ਨੇ ਇਸ ਰੈਲੀ ਦੇ ਵਿੱਚ ਵੀ ਉਸੇ ਥੀਮ ਨੂੰ ਦੁਹਰਾਉਣ ਦੀ ਕੋਸ਼ਿਸ਼ ਕੀਤੀ ਤੇ ਦੁਬਾਰਾ ਫੇਰ ਰਾਣਾ ਗੁਰਜੀਤ ਤੇ ਭਾਜਪਾ ਦੇ ਨਾਲ ਮਿਲੇ ਹੋਣ ਦੇ ਇਲਜ਼ਾਮ ਲਾਏ। ਜੇ ਤੁਹਾਨੂੰ ਇਹ ਸ਼ੱਕ ਹੈ ਜਾਂ ਤੁਹਾਨੂੰ ਇੰਨਾ ਪੱਕਾ ਯਕੀਨ ਹੈ ਕਿ ਬੰਦਾ ਭਾਜਪਾ ਨਾਲ ਮਿਲਿਆ ਹੋਇਆ ਹੈ, ਤੇ ਰਾਹੁਲ ਗਾਂਧੀ ਵੀ ਕਈ ਆਪਣੇ ਪਾਰਟੀ ਦੇ ਨੇਤਾਵਾਂ ਤੇ ਦੋਸ਼ ਲਾ ਚੁੱਕੇ ਨੇ ਕਿ ਤੁਸੀਂ ਭਾਜਪਾ ਨਾਲ ਮਿਲੇ ਹੋਏ ਹੋ, ਫਿਰ ਉਹਨਾਂ ਨੂੰ ਕੱਢਣ ਤੋਂ ਕੌਣ ਰੋਕ ਰਿਹਾ ਹੈ ਰਾਹੁਲ ਗਾਂਧੀ ਨੂੰ? ਇਹ ਸਵਾਲ ਵੀ ਕਿਤੇ ਨਾ ਕਿਤੇ ਖੜੇ ਹੁੰਦੇ ਨੇ। ਤੁਸੀਂ ਇਲਜ਼ਾਮ ਲਾ ਰਹੇ ਹੋ ਲੇਕਿਨ ਐਕਸ਼ਨ ਕੋਈ ਨਹੀਂ ਲੈ ਰਹੇ। ਤੁਸੀਂ ਪ੍ਰਧਾਨ ਹੋਣ ਦੇ ਬਾਵਜੂਦ ਇੱਕ ਗੱਲ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕੇ, ਵੱਡਾ ਦਿਲ ਨਹੀਂ ਦਿਖਾ ਸਕੇ ਕਿ ਕੋਈ ਆ ਕੇ ਮੇਰੇ ਹਲਕੇ ਦੇ ਵਿੱਚ ਰੈਲੀ ਕਰ ਗਿਆ। ਲੇਕਿਨ ਰੈਲੀ ਉਸ ਦਾ ਜਿਹੜਾ ਮਕਸਦ ਸੀ ਜਾਂ ਜੋ ਫਰੰਟ ਬਣਾਇਆ ਗਿਆ ਸੀ ਰਾਣਾ ਗੁਰਜੀਤ ਵੱਲੋਂ, ਉਹ ਕਿਸਾਨੀ ਮੁੱਦਿਆਂ ਨੂੰ ਬਣਾਇਆ ਗਿਆ ਸੀ ਕਿ ਮੈਂ ਐਮਐਸਪੀ ਤੇ ਮੱਕੀ ਨੂੰ ਖਰੀਦਾਂਗਾ, ਵੱਧ ਤੋਂ ਵੱਧ ਕਿਸਾਨ ਮੱਕੀ ਬੀਜੋ ਤੇ ਮੇਰੇ ਨਾਲ ਜੁੜੋ। ਹੁਣ ਉਸ ਨੂੰ ਪੋਲੀਟੀਕਲ ਐਂਗਲ ਦੇ ਵਿੱਚੋਂ ਦੇਖਿਆ ਜਾ ਸਕਦਾ ਹੈ, ਕੋਈ ਇਸ ਦੇ ਵਿੱਚ ਸ਼ੱਕ ਨਹੀਂ। ਇਹ ਸਾਰੀ ਮੂਵ ਵੀ ਜਿਹੜੀ ਹੈ ਰਾਣਾ ਗੁਰਜੀਤ ਦੀ ਆਪਣੇ ਆਪ ਨੂੰ ਸਾਰੇ ਸੂਬੇ ਦਾ ਲੀਡਰ ਵਜੋਂ ਪੇਸ਼ ਕਰਨ ਦੀ ਹੋ ਸਕਦੀ ਹੈ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ। ਲੇਕਿਨ ਉਹ ਬੀਜੇਪੀ ਨਾਲ ਮਿਲਿਆ ਹੋ ਸਕਦਾ ਹੈ, ਉਹਨਾਂ ਦਾ ਏਜੰਡਾ ਪੰਜਾਬ 'ਚ ਅੱਗੇ ਵਧਾ ਰਿਹਾ ਹੈ, ਇਹ ਵੀ ਕਿਹਾ ਜਾ ਸਕਦਾ ਹੈ। ਲੇਕਿਨ ਉਸ ਨੂੰ ਬੜੇ ਚਲਾਕੀ ਨਾਲ ਈਡੀ ਵੱਲੋਂ ਜਾਂ ਸੀਬੀਆਈ ਵੱਲੋਂ ਉਸ ਤੇ ਰੇਡਾਂ ਪਵਾ ਕੇ ਬੀਜੇਪੀ ਆਪਣਾ ਆਪ ਨੂੰ ਉਸ ਦਾ ਦੁਸ਼ਮਣ ਪ੍ਰੋਜੈਕਟ ਕਰਨ ਦੀ ਲੋਕਾਂ ਦੇ ਵਿੱਚ ਜੋ ਕੋਸ਼ਿਸ਼ ਹੈ ਉਹ ਵੀ ਬਖੂਬੀ ਕਰ ਰਹੀ ਹੈ। ਕੱਲ ਪਰਸੋਂ ਹੀ ਈਡੀ ਵੱਲੋਂ ਉਹਨਾਂ ਦੀ 22 ਕਰੋੜ ਦੀ ਜਾਇਦਾਦ ਜਿਹੜੀ ਹੈ ਉਹ ਅਟੈਚ ਕਰ ਦਿੱਤੀ ਗਈ, ਜਿਹੜੀ ਕਿ ਉਹਨਾਂ ਦੇ ਫੇਮਾ ਵਾਇਲੇਸ਼ਨ ਕੀਤੇ ਹੋਏ ਨੇ, ਉਸ ਦੀ ਜਾਂਚ ਤੋਂ ਪਤਾ ਲੱਗਿਆ ਸੀ, ਉਸ ਦੇ ਇਵਜ ਵਿੱਚ ਕੀਤੀ ਗਈ ਹੈ। ਸੋ ਸੀਬੀਆਈ, ਈਡੀ ਉਹਨਾਂ ਤੇ ਐਕਸ਼ਨ ਲੈ ਰਹੀ ਹੈ। ਲੋਕਾਂ ਦੇ ਵਿੱਚ ਇਹ ਪ੍ਰਭਾਵ ਪਾਇਆ ਜਾ ਰਿਹਾ ਹੈ ਕਿ ਉਹ ਕਾਂਗਰਸ ਦਾ ਲੀਡਰ ਹੈ, ਇਸ ਕਰਕੇ ਸਿਆਸੀ ਬਦਲਾਖੋਰੀ ਹੋ ਰਹੀ ਹੈ। ਦੂਜੇ ਪਾਸੇ ਕਾਂਗਰਸ ਦੇ ਲੀਡਰ ਹੀ ਬੀਜੇਪੀ ਨਾਲ ਮਿਲੇ ਹੋਣ ਦੇ ਇਲਜ਼ਾਮ ਲਗਾ ਰਹੇ ਨੇ। ਰੈਲੀਆਂ ਇੱਕ ਦੂਜੇ ਦੇ ਖਿਲਾਫ ਉਸੇ ਸਮੇਂ, ਉਸੇ ਟਾਈਮ, ਉਸੇ ਜਗ੍ਹਾ ਤੇ ਕੀਤੀਆਂ ਜਾ ਰਹੀਆਂ ਨੇ। ਉਮੀਦਵਾਰ ਪ੍ਰਧਾਨ ਦੀ ਮਰਜ਼ੀ ਦੇ ਖਿਲਾਫ ਐਲਾਨਿਆ ਜਾ ਰਿਹਾ ਹੈ। ਉਮੀਦਵਾਰ ਪ੍ਰਧਾਨ ਨੂੰ ਮਿਲਣ ਦੇ ਲਈ, ਉਸਦੇ ਸਾਹਮਣੇ ਫੇਸ ਟੂ ਫੇਸ ਹੋਣ ਦੇ ਲਈ ਰਾਜੀ ਨਹੀਂ, ਉਹਦੇ ਨਾਲ ਗੱਲਬਾਤ ਕਰਨ ਦੇ ਲਈ ਰਾਜੀ ਨਹੀਂ। ਇਹ ਹਾਲਾਤ ਕਾਂਗਰਸ ਦੀ ਖਾਨਾ ਜੰਗੀ ਦੇ ਹੈ ਤੇ ਉਹ ਸਾਹਮਣੇ ਉੱਭਰ ਕੇ ਹਰ ਇੱਕ ਲੋਕ ਦੇ ਸਾਹਮਣੇ ਜਿਹੜਾ ਆ ਚੁੱਕੇ ਨੇ। ਹੁਣ ਕੋਈ ਉਸ ਤੇ ਪਰਦਾ ਨਹੀਂ ਪਾਇਆ ਜਾ ਸਕਦਾ, ਉਸ ਨੂੰ ਲੁਕੋਇਆ ਨਹੀਂ ਜਾ ਸਕਦਾ। ਬਿਆਨ ਜ਼ਰੂਰ ਦਿੱਤੇ ਜਾਂਦੇ ਨੇ ਕਿ ਸਾਰਾ ਕੁਝ ਠੀਕ ਹੈ ਜੀ, ਇਹ ਤਾਂ ਚੱਲਦਾ ਰਹਿੰਦਾ ਹੈ, ਕੋਈ ਇਸ ਦੇ ਵਿੱਚ ਵੱਡੀ ਗੱਲ ਨਹੀਂ। ਲੇਕਿਨ ਉਹ ਸਾਰੀ ਲੜਾਈ ਜਿਹੜੀ ਹੈ, ਉਹ ਧੜੇਬੰਦੀ, ਉਹ ਖਾਨਾ ਜੰਗੀ, ਉਹ ਲੋਕਾਂ ਦੇ ਸਾਹਮਣੇ ਖੁੱਲ੍ਹ ਕੇ ਆ ਚੁੱਕੀ ਹੈ। ਹੁਣ ਫੈਸਲਾ ਫੇਰ ਹਾਈ ਕਮਾਨ ਦੇ ਕੋਲ ਹੀ ਪਹੁੰਚ ਚੁੱਕਿਆ ਹੈ ਜਾਂ ਪਹੁੰਚ ਜਾਵੇਗਾ।
ਕਿ ਫੈਸਲਾ ਕੀ ਕਰਨਾ ਹੈ, ਪ੍ਰਧਾਨਗੀ ਕਿਹਨੂੰ ਦੇਣੀ ਹੈ, ਬਦਲਣੀ ਹੈ ਜਾਂ ਨਹੀਂ ਬਦਲਣੀ। ਲੇਕਿਨ ਇਹ ਗੱਲ ਪੱਕੀ ਹੈ ਕਿ ਜੇ ਧੜੇਬੰਦੀ ਇਸੇ ਤਰੀਕੇ ਨਾਲ ਚੱਲਦੀ ਰਹੀ ਤਾਂ ਜਿਮਨੀ ਚੋਣ ਜਿੱਤਣ ਜਾਂ ਹਾਰਨ, 2027 ਦੀਆਂ ਚੋਣਾਂ ਕਾਂਗਰਸ ਦੇ ਲਈ ਬਹੁਤ ਔਖੀਆਂ ਹੋ ਕੇ ਨਿਬੜਨਗੀਆਂ। ਇੱਕ ਪਾਸੇ ਭਾਜਪਾ ਵੱਲੋਂ ਲਗਾਤਾਰ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਉਹ ਆਪਣੀ ਵੋਟ ਨੂੰ ਕੰਸੋਲੀਡੇਟ ਕਰੇ, ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦੀ ਚਾਲਾਂ ਦੇ ਤਹਿਤ ਹੀ ਜਿਹੜੀ ਵਿਪਕਸ਼ ਦੀ ਵੋਟ ਹੈ, ਵਿਰੋਧੀ ਵੋਟ ਹੈ, ਚਾਹੇ ਉਹ ਸਿੱਖ ਵੋਟ ਕਹਿ ਲਓ, ਉਹ ਵੀ ਕਈ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ ਤੇ ਉਸੇ ਤਰੀਕੇ ਨਾਲ ਹੀ ਉਹਦੇ ਵੰਡੇ ਰਹਿਣ ਦੀ ਉਮੀਦ ਵੀ ਬਰਕਰਾਰ ਹੈ। ਕਿਸਾਨੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਪਾਟੋ-ਤਾੜ ਹੋ ਚੁੱਕੀ ਹੈ, ਉਹ ਵੀ ਅੱਡ-ਅੱਡ ਧੜਿਆਂ ਦੇ ਵਿੱਚ ਵੰਡੀ ਗਈ ਹੈ। ਸੋ ਵਿਰੋਧੀ ਧਿਰ ਦੀ ਵੋਟ ਜਿਹੜੀ ਹੈ, ਉਹ ਕਈ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਜਿਵੇਂ ਕਿ ਹੋਰ ਸਟੇਟਸ ਦੇ ਵਿੱਚ, ਹੋਰ ਰਾਜਾਂ ਦੇ ਵਿੱਚ ਭਾਜਪਾ ਦੀ ਇਹੀ ਰਣਨੀਤੀ ਕਹੀ ਜਾ ਰਹੀ ਹੈ ਕਿ ਇਹੀ ਰਣਨੀਤੀ ਦੇ ਉੱਤੇ ਉਹ ਚੱਲਦੀ ਹੈ, ਵਿਰੋਧੀ ਵੋਟ ਨੂੰ ਤੋੜ ਕੇ, ਵੰਡ ਕੇ ਤੇ ਆਪਣੀ ਵੋਟ ਨੂੰ ਕੰਸੋਲੀਡੇਟ ਕਰਕੇ ਉਹ ਚੋਣਾਂ ਜਿੱਤਣ ਦੇ ਵਿੱਚ ਸਫਲ ਹੁੰਦੀ ਹੈ। ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਕੋਈ ਹੈਰਾਨੀ ਨਹੀਂ ਹੋਏਗੀ ਜੇ 2027 ਦੇ ਵਿੱਚ ਭਾਜਪਾ ਬਹੁਤ ਚੰਗਾ ਪ੍ਰਦਰਸ਼ਨ ਪੰਜਾਬ ਦੇ ਵਿੱਚ ਦਿਖਾਉਣ ਦੇ ਵਿੱਚ ਵੀ ਸਫਲ ਹੋ ਜਾਂਦੀ ਹੈ। ਸੋ ਜੇ ਕਾਂਗਰਸ ਨੇ ਜਿੱਤਣਾ ਹੈ, ਜੇ ਉਹਨਾਂ ਨੂੰ ਜਿਵੇਂ ਲੱਗ ਰਿਹਾ ਹੈ ਕਿ ਆਮ ਆਦਮੀ ਪਾਰਟੀ ਤੋਂ ਲੋਕ ਜ਼ਿਆਦਾ ਖੁਸ਼ ਨਹੀਂ, ਅਕਾਲੀ ਵੀ ਵੰਡੇ ਹੋਏ ਨੇ, ਭਾਜਪਾ ਕਿਸਾਨੀ ਦੇ ਵਿਰੋਧ ਨੂੰ ਤਬਦੀਲ ਨਹੀਂ ਕਰ ਸਕੀ, ਆਪਣੇ ਹੱਕ ਦੇ ਵਿੱਚ ਨਹੀਂ ਲੈ ਕੇ ਆ ਸਕੀ, ਤੇ ਕਾਂਗਰਸ ਦਾ ਰਾਹ ਬੜਾ ਸਾਫ਼ ਸੀ ਜਾਂ ਪੱਧਰਾ ਸੀ, ਉਹ ਇੰਨਾ ਪੱਧਰਾ ਹੁਣ ਰਹਿ ਨਹੀਂ ਗਿਆ, ਕਿਉਂਕਿ ਆਪਸ ਦੇ ਵਿੱਚ ਜਿਹੜੀ ਲੜਾਈ ਹੈ ਉਹ ਬਹੁਤ ਜ਼ਿਆਦਾ ਪ੍ਰਬਲ ਹੋ ਕੇ, ਤੇਜ਼ ਹੋ ਕੇ, ਤਕੜੀ ਹੋ ਕੇ ਲੋਕਾਂ ਦੇ ਸਾਹਮਣੇ ਆ ਚੁੱਕੀ ਹੈ। ਜੇ ਕਾਂਗਰਸ ਨੇ ਜਿੱਤਣਾ ਹੈ ਤਾਂ ਇਸ ਦਾ ਹੱਲ ਉਹਨਾਂ ਨੂੰ ਸਮਾਂ ਰਹਿੰਦੇ ਹੀ ਕਰਨਾ ਪਏਗਾ, ਕਿਉਂਕਿ ਜਿੰਨਾ ਜਿੰਨਾ 2027 ਦੇ ਨੇੜੇ ਅਸੀਂ ਜਾਂਦੇ ਜਾਵਾਂਗੇ ਤੇ ਜੇ ਇਹ ਲੜਾਈਆਂ ਇਸ ਤਰ੍ਹਾਂ ਹੀ ਚੱਲਦੀਆਂ ਰਹੀਆਂ, ਇਹ ਧੜੇਬੰਦੀ ਇਸ ਤਰ੍ਹਾਂ ਹੀ ਚੱਲਦੀ ਰਹੀ, ਤਾਂ ਕਾਂਗਰਸ ਇਹ ਜਿੱਤੀ ਹੋਈ ਲੜਾਈ ਬੜੀ ਆਸਾਨੀ ਨਾਲ ਆਪਣੇ ਖੁਦ ਦੇ ਕਰਕੇ ਹੀ, ਆਪਣੇ ਕਾਰਨਾਂ ਕਰਕੇ ਹੀ ਹਾਰ ਜਾਵੇਗੀ। ਇਸ ਦੇ ਵਿੱਚ ਵੀ ਕੋਈ ਜ਼ਿਆਦਾ ਸ਼ੱਕ ਸ਼ੁਬਾ ਲੋਕਾਂ ਨੂੰ ਨਹੀਂ ਹੈ। ਉਮੀਦ ਕਰਦੇ ਹਾਂ ਕਿ ਇਸ ਜਿੰਨਾ ਵੀ ਰੌਲਾ ਕਚੌਲਾ ਚੱਲ ਰਿਹਾ ਹੈ, ਜੋ ਵੀ ਖਾਨਾ ਜੰਗੀ ਚੱਲ ਰਹੀ ਹੈ, ਉਹ ਜਲਦੀ ਉਹਦੇ ਬੱਦਲ ਛਟਣਗੇ। ਕਾਂਗਰਸ ਆਪਣੀ ਰਣਨੀਤੀ ਸਾਫ਼ ਕਰੇਗੀ ਤੇ ਇੱਕ ਕਲੈਰਿਟੀ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਆਪਣਾ ਪ੍ਰਦਰਸ਼ਨ ਕਰ ਸਕੇਗੀ। ਹੋ ਸਕਦਾ ਹੈ ਜਾਂ ਨਹੀਂ ਹੋ ਸਕਦਾ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ, ਲੇਕਿਨ ਕਾਂਗਰਸ ਹਾਈ ਕਮਾਂਡ ਜ਼ਰੂਰ ਇਹ ਕਾਮਨਾ ਕਰਦਾ ਹੋਏਗਾ ਕਿ ਅਸੀਂ ਇੱਕ ਯੂਨਾਈਟਿਡ ਫਰੰਟ ਦੇ ਕੇ ਲੜਾਈ ਲੜ ਸਕਦੇ ਹਾਂ ਤੇ ਪੰਜਾਬ ਦੇ ਵਿੱਚ ਆਪਣੀ ਸਰਕਾਰ ਦੁਬਾਰਾ ਜਿਹੜੀ ਹੈ ਬਣਾ ਸਕਦੇ ਹਾਂ। ਇਹ ਕੋਸ਼ਿਸ਼ ਜ਼ਰੂਰ ਹਾਈ ਕਮਾਂਡ ਦੀ ਰਹਿਣੀ ਚਾਹੀਦੀ ਹੈ। ਇਹੀ ਸਾਰੇ ਕਾਂਗਰਸ ਵਾਸੀ ਜਿਹੜੇ ਨੇ, ਕਾਂਗਰਸ ਪਾਰਟੀ ਦੇ ਜਿਹੜੇ ਕਾਰਜਕਰਤਾ ਨੇ, ਉਹ ਉਮੀਦ ਕਰਦੇ ਹੋਣਗੇ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਿਆਸਤ ਕਿਹੜੀ ਕਰਵਟ ਬੈਠਦੀ ਹੈ, ਕਿਹੜਾ ਜਿਹੜਾ ਰਸਤਾ ਹੈ ਉਹ ਅਖਤਿਆਰ ਕਰਦੀ ਹੈ। ਜਿਵੇਂ ਜਿਵੇਂ ਜੋ ਜੋ ਘਟਨਾਵਾਂ ਹੁੰਦੀਆਂ ਰਹਿਣਗੀਆਂ, ਉਹਨਾਂ ਦਾ ਰਾਬਤਾ ਤੁਹਾਡੇ ਨਾਲ ਅਸੀਂ ਜ਼ਰੂਰ ਕਾਇਮ ਕਰਦੇ ਰਹਾਂਗੇ। ਉਦੋਂ ਤੱਕ ਦੇ ਲਈ ਇਜਾਜ਼ਤ ਦਿਓ। ਧੰਨਵਾਦ।